ਵੇਖੋ ਬਾਈ ਜੀ, ਵੀਡੀਓ ਦੇਖਦੇ ਜਾਓ ਬਾਈ ਜੀ। ਆ ਇੱਕ ਨਰਸ ਆਈ, ਦੇਖੋ ਉਹ ਮੁੰਡਾ ਬੈਠਾ ਸੀ ਇਹਦਾ, ਉਹ ਤੋਂ ਕੁਰਸੀ ਤੋਂ ਉੱਠ ਕੇ ਪਰਾਂ ਨੂੰ ਅੰਦਰ ਨੂੰ ਵਗ ਗਿਆ। ਬਾਈ ਜੀ, ਇਹ ਦੇਖੋ ਕੀ ਕਰਨ ਲੱਗ ਰਹੀ ਹੈ। ਦੇਖਿਓ, ਇਹ ਲਵੇ ਜੇ ਬੈਠ ਕੇ ਇਹਨੇ ਠਾਇਆ ਬੁੜਾ ਔਰ ਠੋਕੀਆਂ ਗੋਲੀਆਂ ਉਹਦੇ ਮੂੰਹ ਦੇ ਵਿੱਚ। ਦੇਖੋ ਬਾਈ ਜੀ, ਇਹ ਪਤਾ ਨਹੀਂ ਨੀਂਦ ਦੀਆਂ, ਪਤਾ ਨਹੀਂ ਕਾਹਦੀਆਂ ਦੇਤੀਆਂ, ਮੇਰੇ ਹਿਸਾਬ ਨਾਲ ਤਾਂ ਨੀਂਦ ਦੀਆਂ ਲੱਗਦੀਆਂ ਆਪਾਂ ਨੂੰ ਤਾਂ। ਦੇਖੋ, ਦੇਖਿਆ ਇਹਨੇ ਆਲਾ ਦੁਆਲਾ, ਦੇਖੋ ਇੱਧਰੋਂ ਬੋਤਲ ਵੀ ਰੱਖਤੀ ਪਰਾਂ ਸਾਈਡ ਤੇ ਪਾਣੀ ਵਾਲੀ। ਬਾਈ ਜੀ, ਦੇਖਦੇ ਜਾਓ ਅੱਜ ਦੀ ਦੁਨੀਆ ਕਿੱਥੋਂ ਤੱਕ ਆ ਗਿਰੀ ਹੋਈ ਹੈ। ਇਹਨੇ ਦੇਖਿਆ ਇਹਦੇ ਗਲ ਦੇ ਵਿੱਚ, ਦੇਖੋ ਬਾਈ ਜੀ, ਬੁੜੇ ਦੇ ਚੈਨ ਪਾਈ ਹੋਈ ਆ। ਦੇਖੋ ਲੁੱਟ ਕੇ ਗਏ ਤਾਂ ਦੇਖਦੇ ਜਾਓ। ਹਾਂ, ਚਾਰ ਚੁਫੇਰਾ ਦੇਖਦੀ ਹੈ ਵੀ ਉਹ ਮੁੰਡਾ ਜਿਹਾ ਤਾਂ ਨਹੀਂ ਆਇਆ ਉਹਨਾਂ ਨੂੰ। ਇਹ ਦੇਖੋ ਬਾਈ ਜੀ, ਇਹ ਦੇਖਿਆ ਇਹਨੇ ਵੀ ਕਿੱਧਰ ਗਿਆ, ਉਹ ਅੱਗੇ ਲੰਘ ਗਿਆ ਕਿਤੇ। ਇਹ ਲੋ, ਇਹਨੇ ਬਾਹਰ ਬੂਹਾ ਦਿੱਤਾ ਕਰ ਬੰਦ। ਬਾਈ ਜੀ, ਦੇਖਦੇ ਜਾਓ। ਇਹ ਲਓ ਜੀ, ਇਹ ਦੇਖਦੇ ਜਾਓ। ਇਹ ਦੇਖਿਆ ਇਹਦਾ ਮੱਥੇ ਤੇ ਹੱਥ ਧਰ ਕੇ ਵੀ ਸੋ ਗਿਆ। ਆਹ ਦੇਖੋ, ਅੱਖਾਂ ਜਿਹੀਆਂ ਦੇ ਅੱਗੇ ਹੱਥ ਮਾਰ ਕੇ ਦੇਖਿਆ ਤਾਂ ਵੀ ਸੋ ਗਿਆ। ਲਓ ਜੀ, ਚਿੰਬੜ ਗਈ ਚੈਨ ਨੂੰ। ਲਓ ਬਾਈ ਜੀ, ਇਹ ਉਹ ਕੱਢ ਲਈ ਬਾਈ ਜੀ ਚੈਨ। ਦੇਖੋ ਬਾਈ ਜੀ, ਦੁਨੀਆ ਦੀਆਂ ਕਰਤੂਤਾਂ ਦੇਖੋ ਬਾਈ ਜੀ, ਅੱਜ ਕੱਲ੍ਹ ਕੀ ਹੋ ਰਿਹਾ। ਦੇਖੋ, ਇਹ ਉਹ ਬੁੜੇ ਨੂੰ ਹੋਸ਼ ਆ ਗਈ ਸ਼ਾਇਦ। ਉਹ ਦੇਖੋ, ਉਹਨੂੰ ਕਹਿਣ ਲੱਗ ਰਿਹਾ, ਦੇਖੋ, ਕਹਿੰਦਾ ਵੀ ਮੇਰੇ ਇੱਥੇ ਗਲੇ ਦੇ ਵਿੱਚੋਂ ਵੀ ਚੈਨ ਸੀ, ਕਿੱਧਰ ਗਈ? ਇਹ ਦੇਖੋ, ਉਹ ਦੇਖ ਵੀ ਤੂੰ ਮੇਰੀ ਚੈਨ ਦੇਖੋ। ਉਹ ਕਹਿੰਦੀ ਵੀ ਤੂੰ ਤਾਂ ਕੁਛ ਹੋਰ ਹੀ ਮਾਰੀ ਜਾਂਦਾ। ਉਹ ਦੇਖੋ, ਇਹਦੇ ਉੱਤੇ ਲੱਗ ਗਈ। ਉਹ ਦੇਖੋ, ਰੋਬ ਜਿਹਾ ਝਾੜਨ ਲੱਗ ਗਈ ਇਸੇ ਦੀ। ਉਹ ਤਾਂ ਚੋਰ ਕੋਤਵਾਲ ਕੋ ਡਰੇ। ਇਹ ਦੇਖੋ, ਉਹ ਆਇਆ ਬੁੜਾ, ਮੁੰਡਾ ਆ ਉਹਦਾ। ਬਾਈ ਜੀ, ਉਹ ਦੇਖੋ, ਉਹਨੇ ਇਸ਼ਾਰੇ ਨਾਲ ਦੱਸਿਆ ਵੀ ਮੇਰੇ ਇੱਥੋਂ ਆ ਕੱਢ ਲਈ ਚੈਨ। ਇਹ ਦੇਖੋ ਬਾਈ ਜੀ, ਇਹ ਉਹ ਕਹਿੰਦੀ ਨਾ ਮੇਰੇ ਲਵੇ ਨਹੀਂ। ਇਹ ਦੇਖੋ, ਉਹ ਕਹਿੰਦਾ ਮੈਂ ਕਰਦਾ ਫੋਨ ਪੁਲਿਸ ਨੂੰ, ਪਰ ਨਹੀਂ। ਉਹ ਦੇਖੋ, ਇਹ ਦੇਖੋ, ਉਹਨੂੰ ਟੱਚ ਵੀ ਨਹੀਂ ਕਰਨ ਦਿੰਦੀ ਵੀ ਤੂੰ ਮੈਨੂੰ ਕੀ ਹੋਇਆ, ਐਵੇਂ ਉਹ ਕਰਕੇ ਉਹ ਫਿਰ ਫਿਰ ਕੱਢ ਲੈਂਦਾ। ਦੇਖੋ ਉਹ ਮੋਬਾਇਲ, ਦੇਖੋ ਬਾਈ ਜੀ, ਇਹ ਦੇਖੋ ਕਿਵੇਂ ਉਹਨੂੰ, ਦੇਖੋ ਕਿਵੇਂ ਉਹ ਦੇਖੋ ਵਡਿਆ ਲਿਆ। ਦੇਖੋ, ਇਹ ਦੇਖੋ ਬਾਈ ਜੀ ਵੀ ਆਹ ਦੇਖੋ, ਕਹਿੰਦਾ ਇਹ ਪੁਲਿਸ ਨੂੰ ਫੋਨ ਨਾ ਕਰ। ਉਹ ਲਓ ਬਾਈ ਜੀ, ਆਹ ਦੇਖੋ ਕੱਢ ਲਈ ਕਿੱਧਰੋਂ, ਦੇਖੋ, ਲਓ ਫੜੋ, ਲਓ ਬਾਈ ਜੀ, ਉਹ ਮੁੰਡੇ ਨੇ ਫੜੀ ਆ ਉਹਦੇ। ਦੇਖੋ ਬਾਈ ਜੀ, ਕੀ ਕਹੋਗੇ? ਦੇਖੋ, ਕਹਿੰਦਾ ਮੈਂ ਭਰੋਸਾ ਕਰਕੇ, ਮੈਂ ਕਹਿੰਦਾ ਮੈਂ ਤੈਨੂੰ ਛੱਡਦਾ ਨਹੀਂ, ਕਹਿੰਦਾ ਮੈਂ। ਉਹ ਦੇਖੋ ਲੱਗ ਗਈ, ਉਹ ਲੈ ਲਿਆ ਮਿੱਠੀਆਂ ਮਾਰਨ। ਬੰਦਾ ਦੇਖੋ ਇੰਨੇ 'ਚ ਨਰਮ ਪੈ ਗਿਆ। ਲਓ ਬਾਈ ਜੀ, ਦੇਖੋ ਬੁੜਾ ਤਾਂ ਸੁੱਤਾ ਪਿਆ। ਦੇਖੋ ਇਹ ਲੱਛਣ ਕੀ ਕਰਨਗੇ ਹੁਣ, ਦੇਖਦੇ ਜਾਓ ਅੱਗੇ। ਬਾਈ ਜੀ, ਕੀ ਕਹੋਗੇ? ਦੇਖੋ ਉਹ ਵਡਿਆ ਲਿਆ, ਦੇਖੋ ਢਲ ਗਿਆ ਬੰਦਾ ਤਾਂ। ਦੇਖੋ ਬਾਈ ਜੀ, ਲੈ ਗਿਆ ਨਾ ਅੰਦਰ। ਬਾਈ ਜੀ, ਬੇੜਾ ਹੀ ਗਰਕ ਹੋਇਆ ਪਿਆ ਦੁਨੀਆ ਦਾ, ਕੀ ਬਣੂ ਦੁਨੀਆ ਦਾ ਵਾਹਿਗੁਰੂ, ਕੀ ਹੈ। ਦੇਖੋ ਬਾਈ ਜੀ, ਕੀ ਕਰਤੂਤਾਂ ਹੋ ਰਹੀਆਂ ਨੇ। ਦੇਖੋ ਬਾਈ ਜੀ, ਜੋ ਕੁਛ ਵੀ ਹੋ ਰਿਹਾ ਅੱਜ ਕੱਲ੍ਹ ਸੱਚ ਹੈ, ਅੱਜ ਕੱਲ੍ਹ ਸਭ ਕੁਛ ਹੋ ਰਿਹਾ ਬਾਈ ਜੀ। ਦੇਖੋ, ਦੇਖੋ ਬਾਈ ਜੀ, ਕੀ ਕਹੋਗੇ ਬਾਈ ਜੀ? ਹੁਣ ਦੇਖੋ ਬਾਈ ਜੀ, ਕੀ ਕਹੋਗੇ ਇਹੋ ਜਿਹੇ ਬੰਦਿਆਂ ਲਈ? ਦੇਖੋ ਬਾਈ ਜੀ, ਉਹਨੇ ਚੋਰੀ ਕੀਤੀ, ਦੇਖੋ ਕਿਵੇਂ ਹੁਣ ਪਾਣੀ ਲੱਗਿਆ ਪੀਣ ਬਾਈ ਜੀ। ਅੱਜ ਕੱਲ੍ਹ ਦੇ ਇਨਸਾਨ ਵੀ ਬਹੁਤ ਗੰਦੇ ਹੋ ਗਏ ਬਾਈ ਜੀ। ਆਹ ਦੇਖ ਹੀ ਲਿਆ ਤੁਸੀਂ ਨੇ। ਬਾਕੀ ਇਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ, ਆਪਣੇ ਤਾਂ ਕੁਛ ਕਹਿ ਨਹੀਂ ਸਕਦੇ। ਬਾਕੀ ਅੱਜ ਕੱਲ੍ਹ ਉਹ ਦੇਖੋ ਆਈ ਹੁਣ, ਕਹਿੰਦੀ ਮੈਂ ਜਾਵਾਂ, ਕਹਿੰਦਾ ਜਾ, ਕਹਿੰਦਾ ਉਹ ਦੇਖੋ ਕੱਲ੍ਹ ਨੂੰ ਫੇਰ ਆਉਣਾ, ਕਹਿੰਦਾ ਉਹ ਦੇਖੋ ਲਓ, ਕਹਿੰਦਾ ਵਗ ਜਾ। ਬਾਈ ਜੀ ਦੇਖੋ ਕੀ ਬਣੂ ਦੁਨੀਆ ਦਾ, ਸਭ ਕੁਛ ਸੱਚ ਹੀ ਹੈ ਬਾਈ ਜੀ ਅੱਜ ਕੱਲ੍ਹ ਜੋ ਹੋ ਰਿਹਾ ਦੁਨੀਆ 'ਤੇ। ਇਹ ਦੇਖੋ, ਉਹਨੂੰ ਹੁਣ ਬੁੜੇ ਨੂੰ ਪੁੱਛਦਾ, ਉਹ ਦੇਖੋ, ਲਓ ਬੁੜੇ ਦੀ ਚੈਨ ਵੀ ਮੁੰਡੇ ਦੇ ਹੱਥ 'ਚ ਆ ਗਈ। ਚੱਕੋ ਬਾਈ ਜੀ, ਲਓ ਆਰਾਮ ਨਾਲ।